ਸੱਦਾ ਸਦਾ ਮੁਖਬਰ ਸੁਦੇ ਸੀਗਾ ਕਿ ਪਹਿਲੀ ਤਾਂ ਤੁਸੀਂ ਇਸ ਟਾਈਮ ਆਇਓ ਤੁਹਾਡਾ ਪਰਵਾੜਾ ਸਦਾ ਮੁਖਬਰ ਸੁਦੇ ਸੀਗਾ ਕਿ ਜਿਹੜੀ ਸਾਲੀ ਪੰਜਾਬ ਪੁਲਿਸ ਦੇ ਪਿਛਲੇ 2 ਦਿਨ ਦੇ ਵਿੱਚ ਕੱਲ ਪਿਆਰ ਜਿਹੜਾ ਲਗਾਣਾ ਨੰਬਰ ਸਰ ਦੇ ਵਿੱਚ ਗੈਸਟਰਾਂ ਦੇ ਨਾਲ ਜਿਹੜੀ ਲੜਾਈ ਲੜੀ ਹੈ ਕੱਲ ਅਮਸਲ ਪੁਲਿਸ ਨੇ ਇੱਕ ਹੈਰੀ ਨਾਮ ਦਾ ਗੈਸਟਰ ਜਿਹੜਾ ਸੀਗਾ ਕਾਲ ਮੁਕਾਬਲੇ ਜਿਹੜਾ ਤਿਆਰ ਤਿਆਰੀ ਕੀਤਾ ਸੀਗਾ ਤੁਹਾਨੂੰ ਪਤਾ ਕਿ 56 ਦੇ ਵਿੱਚ 6 ਦੇ ਮਜਾਦ ਦੇ ਵਿੱਚ ਬੋਲੀ ਜਿਹੜੀ ਚੱਲੀ ਸੀ ਇੱਕ ਬੰਦੇ ਦਾ ਮਾਰਡਰ ਹੋ ਗਿਆ ਸੀਗਾ ਉਹ ਜਿਹੜੇ ਸ਼ੂਟਰ ਸੀਗੇ ਜੋਗਨ ਪੁਲਿਸ ਸੀ ਉਹਨਾਂ ਨੂੰ ਵੀ ਪੁਲਿਸ ਨੇ ਲੱਭ ਲਿਆ ਉਹਨਾਂ ਨਾਲ ਮੁਕਾਬਲਾ ਹੋਇਆ ਤੇ ਉਹ ਜ਼ਖਮੀ ਹੋ ਗਿਆ ਜੋਗਨ ਪੁਲਿਸ ਜਿਹੜਾ ਫਿਰ ਅੱਜ ਸ਼ਾਮੀ ਹੁਣੇ ਥੋੜਾ ਜਿਹਾ ਤੰਗ ਲਲਿਆਨੇ ਬੰਦ ਜਿਹੜਾ ਲਾਡਵਾ ਦੇ ਦੇਦੇ ਇੱਕ ਵਾਰ ਜਬਰਦਸਤ ਮੁਕਾਬਲਾ ਹੋਇਆ ਸਾਡੀ ਪੁਲਿਸ ਨੇ ਕੀਤਾ ਜਿਹਦੇ ਚ ਇੱਕ ਗੈਂਗਸਟਰ ਜਿਹੜਾ ਹਸਪਤਾਲ ਚ ਦਮ ਤੋੜ ਗਿਆ ਇੱਕ ਜਿਹੜਾ ਜ਼ਖਮੀਆਂ ਦੋ ਜਾਨੇ ਸੀਗੇ ਉਹਦੇ ਬੰਦੇ ਆਈਐਸਆਈ ਦੇ ਮਤਲਬ ਜਿਹੜਾ ਆਈਐਸਆਈ ਨਾਲ ਨਾ ਦੇ ਲਿੰਕ ਜੁੜੇ ਜੁੜੇ ਸੀਗੇ ਲਾਲਸ ਬਸਰੋਈ ਹੋਣਾਂ ਦਾ ਉਦੇ ਪੰਜਾਬ ਦੇ ਵਿੱਚ ਅरेस्ट ਕੀਤਾਨ ਵਾਸਤੇ ਆਇਸੀ। ਮੈਂ ਤੁਹਾਨੂੰ ਇਹ ਕਹਿਣਾ ਹੈ ਕਿ ਬਹੁਤ ਸਾਰੀਆਂ ਤਾਕਤਾਂ ਜਿਹੜੀਆਂ ਜਿਹੜੀਆਂ ਪਿਛਲੇ ਕਾਫੀ ਸਮੇ ਤੋਂ ਕੋਸ਼ਿਸ਼ ਕਰ ਰਹੀਆਂ ਨੇ ਕਿ ਪੰਜਾਬ ਦਾ ਮਾਹੌਲ ਜਿਹੜਾ ਖਰਾਬ ਕੀਤਾ ਜਾਵੇ। ਪੰਜਾਬ ਦੇ ਵਿੱਚ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਹੈ ਇਹਨੂੰ ਖਰਾਬ ਕੀਤੀ ਜਾਵੇ। ਮੈਂ ਕਹਿਣਾ ਚਾਹੁੰਦਾ ਕਿ ਸਰਦਾਰ ਭਗਤ ਸਿੰਘ ਮਾਨ ਜੀ ਦੀ ਜਿਹੜੀ ਸਰਕਾਰ ਉਹ ਉਹਦਾ ਦਰਦ ਨਹੀਂ ਸੀ ਕਿ ਅਸੀਂ ਪੰਜਾਬ ਦੀ ਧਰਤੀ ਦੇ ਉੱਤੇ ਨਾ ਕੋਈ ਡਰ ਮਾਫੀਆ ਨਾ ਕੋਈ ਗੈਂਗਸਟਰ ਨਾ ਕੋਈ ਗੁੰਡਾ ਨਾ ਕੋਈ ਬਗਵਾਸ਼ ਨਾ ਕੋਈ ਧਮਕੀਆਂ ਦੇਣ ਵਾਲਾ ਨਾ ਕੋਈ ਫੌltੀਆਂ ਮੰਗਣ ਵਾਲਾ ਇਹਨਾਂ ਨੂੰ ਪੰਜਾਬ ਦੀ ਧਰਤੀ ਤੋਂ ਇਹਨਾਂ ਦਾ ਜਿਹੜਾ ਸੀ ਸਫਾਇਆ ਕਰਾਂਗੇ ਉਹ ਇਹਨਾਂ ਨੂੰ ਆਜ਼ਾਦੀ ਦਿੱਤੀ ਜਾਊਗੀ ਕਿ ਪੰਜਾਬ ਦੇ ਇਹਨਾਂ ਸੰਸ ਸ਼ਹਿਰੀਆਂ ਨੂੰ ਕਿਸੇ ਗੱਲ ਤੋਂ ਤੰਗ ਪਰੇਸ਼ਾਨ ਕਰਨ ਜਾਂ ਕਿਸੇ ਕੋਲੋਂ ਕੋਈ ਥੋਤੀ ਮੰਗਣ ਔਰ ਮੇਨੂੰ ਮਾਨ ਹੈ ਕਿ ਸਾਡੀ ਪੁਲਿਸ ਨੇ ਪਿੱਛੇ ਵੀ ਬਹੁਤ ਕੰਮ ਕੀਤਾ ਰੱਗ ਦੇ ਖਿਲਾਫ ਬਹੁਤ ਕੰਮ ਕੀਤਾ ਪਹਿਲਾਂ ਵੀ ਬਹੁਤ ਕੀਤਾ ਪਰ ਕੱਲ ਤੇ ਅੱਜ ਜਿਹੜਾ ਪੁਲਿਸ ਨੇ ਬਹੁਤ ਵੱਡਾ ਬੰਦ ਜਿਹੜਾ ਕੰਮ ਕੀਤੇ ਆ ਇਹ ਮੈਂ ਬਸ ਉਹਨਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਗੈਸਰ ਪੰਜਾਬ ਤੋਂ ਦੇ ਫਿਰ ਜਿਹੜੇ ਗੁੰਡੇ ਬਦਵਾਸ ਤੋਂ ਦੇਖਦੇ ਆ ਉਹ ਪੰਜਾਬ ਛੱਡ ਜਾਣ ਨਹੀਂ ਤੇ ਸਾਡੀ ਪੁਲਿਸ ਇਸ ਕਾਬਿਲ ਹੈ ਸਾਡੀ ਪੁਲਿਸ ਇੰਨੇ ਜੋਗੀ ਹੈ ਕਿ ਉਹ ਇਹਨਾਂ ਨਾਲ ਲੜਾਈ ਵੀ ਲੜੂਗੀ ਤੇ ਇਹਨਾਂ ਦਾ ਖਾਤਮਾ ਵੀ ਕਰੂਗੀ ਇਸ ਕਰਕੇ ਜਿਹੜਾ ਬੰਦਾ ਇਸ ਬੰਦੇ ਵਿੱਚ ਹੈ ਕੋਈ ਕਹਿੰਦੀ ਸ਼ਹਿਰ ਦੇ ਉੱਤੇ ਪੰਜਾਬ ਦਾ ਕੋਈ ਮਾਹੌਲ ਜਿਹੜਾ ਖਰਾਬ ਕਰ ਲੂਗਾ ਜਾਂ ਕੋਈ ISAI ਦੇ ਉਹ ਮਤਲਬ ਪਿੱਛੇ ਲੱਗ ਕੇ ਕੋਈ ਪੰਜਾਬ ਦਾ ਮਾਹੌਲ ਖਰਾਬ ਕਰ ਲੂਗਾ ਅਸੀਂ ਪੰਜਾਬ ਦਾ ਮਾਹੌਲ ਜਿਹੜਾ ਬਿਲਕੁਲ ਖਰਾਬ ਨਹੀਂ ਹੋਦਾ ਅਸੀਂ ਪੰਜਾਬ ਦੇ ਵਿੱਚ ਇੱਕ ਵੀ ਕਿਸੇ ਬੰਦੇ ਦਾ ਜਾਨੀ ਨੁਕਸਾਨ ਨਹੀਂ ਹੋਣ ਦੇਵਾਂਗੇ ਸਾਡੀ ਪੁਲਿਸ ਇਸ ਕਾਬਿਲ ਹੈ ਔਰ ਪੁਲਿਸ ਨੇ ਜਿਹੜਾ ਕੰਮ ਕੀਤਾ ਲੁਧਿਆਣਾ ਔਰ ਅੰਮ੍ਰਿਤਸਰ ਦੇ ਵਿੱਚ ਉਹ ਕਾਬਲੇ ਤਾਰੀਫ ਹੈ ਔਰ ਅਸੀਂ ਆਪਣੀ ਪੁਲਿਸ ਦੇ ਉੱਤੇ ਮਾਣ ਕਰਦੇ ਹਾਂ ਔਰ ਗੈਸਟਰਾਂ ਨੂੰ ਵਾਅਦਾ ਕਰਦੇ ਹਾਂ ਕਿ ਉਹ ਪੰਜਾਬ ਸਰਜਨ ਬੰਦਾ ਉਹ ਤਿਆਰ ਹੋ ਜਾ ਜੋ ਕੁਝ ਉਹਨਾਂ ਦਾ ਹੋਣਾ ਉਹਨਾਂ ਨੂੰ ਆਪਣੇ ਆਪ ਪਤਾ ਲੱਗਿਆ ਹੋਊਗਾ ਅਸੀਂ ਵੱਲੋਂ ਜਿਹੜਾ ਕਿਸੇ ਨੂੰ ਪੰਜਾਬ ਦੇ ਵਿੱਚ ਜਿਹੜਾ ਅਮਨ ਕਾਨੂੰਨ ਜਿਹੜਾ ਉਹ ਭੰਗ ਕਰਨ ਦੀ ਜਿਆਦਤ ਨਹੀਂ ਦਵਾਂਗੇ ਕਿਹੇ ਪੰਜਾਬੀ ਨੂੰ ਕਿਹੇ ਪੰਜਾਬ ਦੇ ਸ਼ਹਿਰੀ ਨੂੰ ਕੋਈ ਬੰਦਾ ਧਮਕੀ ਦੇਵੇ ਕੋਈ ਖੋਹਦੀ ਮੰਗੇ ਤਾਂ ਮੁੜ ਕੇ ਬਾਜੇ ਇਹ ਵੀ ਹੋਊਗਾ ਸਾਡੀ ਪੁਲਿਸ ਜਿੰਕੋ ਲੱਗੀ ਆ ਉਹਦੇ ਰਿਜ਼ਲਟ ਜਿਹੜੇ ਚੰਗੇ ਪਿਛਲੇ 2 ਦਿਨ ਚ ਹੀ ਬਹੁਤ ਵਧੀਆ ਦੇ ਰਿਜ਼ਲਟ ਜਿਹੜੇ ਆਇਆ ਉਹ ਦੱਸੀ ਪੰਜਾਬ ਵਾਸੀਆਂ ਬਕਰਾ ਚਾਹੁੰਦੇ ਆ ਕਿ ਕਿਤੇ ਪੰਜਾਬ ਦੇ ਵਿੱਚ ਕਹੇ ਵੀ ਤਲਾ ਘਰੋਂ ਦੀ ਲੋੜ ਦੀ ਸਾਡੀ ਸਰਕਾਰ ਸਾਡੀ ਪੁਲਿਸ ਇਸ ਕਾਬਿਲ ਹੈ ਕਿ ਅਸੀਂ ਪੰਜਾਬ ਦੇ ਚੰਗਲ ਕਾਨੂੰਨ ਦੀ ਸਥਿਤੀ ਜਿਹੜੀ ਆ ਉਹਨੂੰ ਬਰਕਰਾਰ ਤੇ ਰੱਖੋ